ਔਰ ਬੇਅੰਤ ਜਾਨਾਂ ਤੋਂ ਪਿਆਰੇ ਸਿੰਘਾਂ ਦੀ ਲਾਸਾਨੀ ਸ਼ਹਾਦਤ ਨੂੰ ਸਰਵਣ ਕੀਤਾ ਹੈ। ਬਾਹਲਾ ਸਮਾਂ ਨਹੀਂ, ਦਸ ਕੁ ਮਿੰਟ ਦਾ ਸਮਾਂ ਲਾਉਣਾ ਦਾਸ ਨੇ। ਜਥਾ ਮਗਰ ਤਿਆਰ ਹੈ। ਗੱਲ ਸ਼ਹੀਦਾਂ ਦੀ ਚੱਲਦੀ ਹੈ ਤੇ ਆਪਾਂ ਵਿਚਾਰ ਕਰਨੀ ਹੈ ਵੀ ਸ਼ਹੀਦ ਕੌਣ ਹੈ, ਸ਼ਹੀਦਾਂ ਦੀ ਪਵਿੱਤਰਤਾ ਕੀ ਹੈ। ਕਿਉਂਕਿ ਜਿੰਨੀ ਕੁ ਸੰਗਤ ਇੱਥੇ ਸਰਵਣ ਕਰ ਰਹੀ ਹੈ ਨਾ, ਬਹੁਤ ਆਤ ਸਾਡੇ ਸਿੰਘ ਹੋਰ ਤਰ੍ਹਾਂ ਦੇ ਨੇ, ਸ਼ਹੀਦ ਜਿਹੜੇ ਨੇ ਹੋਰ ਤਰ੍ਹਾਂ ਦੇ ਨੇ। ਬੜੇ ਸਮੇਂ ਤੋਂ ਲੈ ਕੇ ਕਿਸੇ ਦੀ ਸੱਠ ਸਾਲ ਉਮਰ ਹੋ ਗਈ, ਕਿਸੇ ਦੀ ਦਾ ਪੰਜਾਹ ਸਾਲ ਹੋ ਗਈ, ਕਿਸੇ ਦਾ ਸੌ ਸਾਲ ਬਤੀਤ ਕਰ ਲਈ, ਕਿਸੇ ਨੇ ਦਸ ਸਾਲ ਬਤੀਤ ਕਰ ਲਈ। ਉਦੋਂ ਤੋਂ ਲੈ ਕੇ ਅਸੀਂ ਸ਼ਹੀਦਾਂ ਦੇ ਦਿਹਾੜੇ, ਗੁਰੂ ਸਾਹਿਬਾਨਾਂ ਦੇ ਅਵਤਾਰ ਪੁਰਬ ਬੜੀ ਸ਼ਾਨ ਸ਼ੌਕਤ ਨਾਲ ਮਨਾ ਰਹੇ ਹਾਂ। ਪਰ ਮੇਰੇ ਮਨ ਵਿੱਚ ਇੱਕ ਵਿਚਾਰ ਆਈ ਵੀ ਇਹ ਦਿਹਾੜੇ ਮਨਾਏ ਕਿਉਂ ਜਾਂਦੇ ਨੇ? ਪਹਿਲੀ ਗੱਲ, ਮਨਾਇਆ ਕਿਹਨੂੰ ਜਾਂਦਾ ਹੈ, ਇਹ ਖਿਆਲ ਕਰਨਾ ਵੀ ਮਨਾਇਆ ਕਿਹਨੂੰ ਜਾਂਦਾ ਹੈ। ਮਨਾਇਆ ਤਾਂ ਉਸ ਸ਼ਖਸ ਨੂੰ ਜਾਂਦਾ ਜਿਹੜਾ ਕਿਸੇ ਨਾਲ ਗੁੱਸੇ ਹੋ ਗਿਆ ਹੋਵੇ, ਰੁੱਸ ਗਿਆ ਹੋਵੇ, ਇੱਕ ਦੂਜੇ ਦੇ ਮਨ ਵਿੱਚ ਕੋਈ ਤਰੇੜ ਪੈ ਗਈ ਹੋਵੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਬਚਨ ਕਰਿਆ ਕਰਦੇ ਸਨ, ਗੁਰੂ ਪਿਆਰਿਓ ਦਾਸ ਨੂੰ ਸਮਾਂ ਗਿਆ, ਮੈਂ ਸੰਥਿਆ ਉਹਨਾਂ ਤੋਂ ਲਈ ਹੈ। ਨਾ ਤਾਂ ਸਾਡੇ ਸਿੱਖ ਕੌਮ ਤੋਂ ਗੁਰੂ ਸਾਹਿਬਾਨ ਗੁੱਸੇ ਹੋਏ ਨੇ, ਨਾ ਸ਼ਹੀਦ ਗੁੱਸੇ ਨੇ, ਫਿਰ ਮਨਾਉਣੇ ਕਿਉਂ ਹੈ? ਮੰਨ ਲਓ ਕਿ ਦੁਨਿਆਵੀ ਤੌਰ ਤੇ ਦੋ ਭਰਾ ਤੇ ਦੋ ਭਰਾਵਾਂ ਦਾ ਆਪਸ ਵਿੱਚ ਕੋਈ ਮਤਭੇਦ ਹੋ ਗਿਆ। ਮਤਭੇਦ ਹੋਣ ਤੋਂ ਬਾਅਦ ਵੀ ਇੱਕ ਬੰਦਾ ਵਿਚਾਲੇ ਪੈ ਗਿਆ ਤੇ ਉਹਨੇ ਦੋਨਾਂ ਭਰਾਵਾਂ ਦੀ ਸਹਿਮਤੀ ਕਰ ਦਿੱਤੀ।
ਸਹਿਮਤੀ ਕਰਨ ਲੱਗਿਆ, ਉਹਨੂੰ ਕਿਹਾ, ਵੱਡੇ ਨੂੰ ਕਿਹਾ ਤੂੰ ਛੋਟੇ ਦੀ ਮੰਨ ਲੈ, ਛੋਟੇ ਨੂੰ ਕਿਹਾ ਤੂੰ ਵੱਡੇ ਦੀ ਮੰਨ ਲਾ। ਦੋਨਾਂ ਦੇ ਮਨਾਂ ਚੋਂ ਫਰਕ ਕੱਢ ਇੱਕ ਕਰਤਾ, ਸਹਿਮਤੀ ਹੋ ਗਈ। ਅਸੀਂ ਬੜੇ ਲੰਮੇ ਸਮੇਂ ਤੋਂ ਗੁਰਪੁਰਬ ਮਨਾਏ, ਸ਼ਹੀਦਾਂ ਦੇ ਦਿਹਾੜੇ ਮਨਾਏ, ਔਰ ਹਰ ਇੱਕ ਨਗਰ ਦੇ ਉੱਤੇ ਨਗਰ ਕੀਰਤਨ ਹੋਏ। ਖਿਆਲ ਕਰੋ ਵੀ ਗੁਰੂ ਦਾ ਮਨਾ ਲਿਆ, ਪਰ ਅਸੀਂ ਗੁਰੂ ਦੀ ਇੱਕ ਨਹੀਂ ਮੰਨੀ, ਇੱਕ ਵੀ। ਗੁਰਪੁਰਬ ਮਨਾਉਣ ਦਾ ਮਕਸਦ ਇੱਕੋ ਇੱਕ ਹੈ ਵੀ ਇਸ ਸਾਲ ਸਾਡੇ ਨਗਰ ਦੇ ਵਿੱਚ ਦਸ ਅੰਮ੍ਰਿਤਧਾਰੀ ਹੈ ਤੇ ਨਗਰ ਕੀਰਤਨ ਕੀਤਾ ਹੈ, ਅਸੀਂ ਗੁਰਪੁਰਬ ਮਨਾਇਆ, ਆਉਂਦੇ ਸਾਲ ਵੀਹ ਹੋ ਗਏ ਤੇ ਅਸੀਂ ਲਾਭ ਖੱਟ ਲਿਆ। ਅਸੀਂ ਗੁਰੂ ਦੀ ਗੱਲ ਨਹੀਂ ਮੰਨੀ, ਗੁਰੂ ਨੂੰ ਜ਼ਰੂਰ ਮਨਾ ਲਿਆ। ਜੇ ਗੁਰੂ ਦੀ ਗੱਲ ਮੰਨੀ ਹੁੰਦੀ ਨਾ ਅਸੀਂ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਦੁਬਿਧਾ ਨਾ ਪੜੋ ਹਰ ਬਨ ਹੋਰ ਨਾ ਪੂਜੇ ਮੜ੍ਹੀ ਮਸਾਨ ਨਾ ਜਾਈ। ਗੁਰੂ ਦੀ ਗੱਲ ਨਹੀਂ ਮੰਨੀ। ਅਸੀਂ ਮੜੀਆਂ ਮਸਾਨਾਂ ਤੇ ਮੱਥਾ ਟੇਕਦਾ ਸਿੱਖ, ਪੀਰਾਂ ਦੀਆਂ ਚਾਦਰਾਂ ਚੜਾਉਂਦਾ ਹੀ ਇਹ ਸਿੱਖ ਕਹਿਣ ਨੂੰ ਕਹਿੰਦਾ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਜੇ ਗੱਲ ਮੰਨੀ ਹੁੰਦੀ, ਸਤਿਗੁਰੂ ਕਹਿੰਦੇ, ਸਤਿਗੁਰੂ ਬਾਝੋਂ ਗੁਰੂ ਨਹੀਂ ਕੋਈ, ਗੁਰੇ ਕਾ ਹੈ ਨਾਮ ਬੁਰਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਅਸੀਂ ਗੁਰੂ ਵਾਲੇ ਨਹੀਂ ਬਣੇ, ਮੰਨਿਆ ਹੀ ਨਹੀਂ। ਤੇ ਜਿਨ੍ਹਾਂ ਨੇ ਮੰਨ ਲਿਆ ਨਾ, ਗੁਰੂ ਨੂੰ ਮੰਨ ਲਿਆ, ਉਹਨਾਂ ਦੇ ਪ੍ਰਥਾ ਆਪ ਜੀ ਨੇ ਸਰਵਣ ਕੀਤਾ ਹੈ ਗੁਰੂ ਪਿਆਰਿਆਂ ਦੀ ਰਚਨਾ ਤੋਂ। ਸਾਰਾ ਕੁਝ ਤਿਆਗ ਕੇ, ਦੁਨੀਆ ਦਾ ਮੋਹ ਛੱਡ ਕੇ, ਮਾਇਆ ਦਾ ਮੋਹ ਛੱਡ ਕੇ, ਇੱਕ ਧਰਮ ਨੂੰ ਪਿਆਰਾ ਰੱਖ ਕੇ ਗੁਰੂ ਪਿਆਰੋ ਤੇ ਕੁਰਬਾਨ ਹੋ ਗਏ। ਮੈਂ ਗੱਲ ਤੋਰੀ ਸ਼ਹੀਦ ਦੀ। ਸ਼ਹੀਦ ਕਿਹਨੂੰ ਕਹਿੰਦੇ ਨੇ? ਸ਼ਹੀਦ ਦੀ ਪਵਿੱਤਰਤਾ ਕੀ ਹੈ? ਸ਼ਹੀਦ ਦੀ ਇੰਨੀ ਵੱਡੀ ਪਵਿੱਤਰਤਾ ਹੈ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਕਾਲ ਤਖਤ ਤੇ ਸੰਗਤਾਂ ਸੰਗਤਾਂ ਨੂੰ ਸੰਬੋਧਨ ਕਰਕੇ ਸ਼ਾਮ ਦੇ ਸਮੇਂ ਤੇ ਆਰਾਮ ਕਰਨ ਵਾਲੇ ਕੋਠਾ ਸਾਹਿਬ ਵਿੱਚ ਆ ਕੇ ਤੇ ਆਰਾਮ ਕਰਦੇ ਨੇ, ਵਿਦਵਾਨ ਬੈਠੇ ਨੇ।
ਅੱਧੀ ਰਾਤ ਦਾ ਵੇਲਾ ਹੋਇਆ ਤੇ ਮੀਰੀ ਪੀਰੀ ਦੇ ਮਾਲਕ ਉੱਠੇ। ਉੱਠ ਕੇ ਉਹਨਾਂ ਨੇ ਵੇਖਿਆ ਤੇ ਉਹਨਾਂ ਦਾ ਕੋਠਾ ਸਾਹਿਬ ਜੀ ਦਾ ਕਮਰਾ ਆਰਾਮ ਕਰਨ ਵਾਲਾ, ਉਹ ਸਾਰਾ ਇਸਤਰੀਆਂ ਨਾਲ ਭਰਿਆ ਹੋਇਆ। ਤੇ ਮੀਰੀ ਪੀਰੀ ਦੇ ਮਾਲਕ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਅੱਧੀ ਰਾਤ ਸਾਡੇ ਕਮਰੇ ਵਿੱਚ ਆਇਓ, ਕੀ ਲੈਣਾ ਹੈ? ਉਹਨਾਂ ਨੇ ਕਿਹਾ ਵੀ ਅਸੀਂ ਕੁਝ ਨਹੀਂ ਲੈਣਾ ਹੈ, ਅਸੀਂ ਇੱਕੋ ਗੱਲ ਸਰਵਣ ਕੀਤੀ ਹੈ ਵੀ ਗੁਰੂ ਨਾਨਕ ਦੇਵ ਦਾ ਘਰ ਜਿਹੜਾ ਨਾ, ਇੱਥੇ ਜਿਹੜਾ ਆ ਜਾਂਦਾ ਉੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ ਹੈ। ਅਸੀਂ ਤਾਂ ਆਏ ਹਾਂ ਤੇ ਮੀਰੀ ਪੀਰੀ ਦੇ ਮਾਲਕ ਤੇ ਤੁਸੀਂ ਕੌਣ ਆਏ? ਉਹਨਾਂ ਨੂੰ ਇੱਕ ਜਿਹੜੀ ਉਹਨਾਂ ਦੀ ਮੁਖੀ ਸੀ ਨਾ, ਮੁਖੀ ਨੇ ਕਿਹਾ ਵੀ ਅਸੀਂ ਜੋਗਣੀਆਂ ਹੁੰਦੀਆਂ, ਜੋਗਣੀਆਂ ਚੰਡੀ ਦੀ ਵਾਰ ਦੇ ਵਿੱਚ ਦਰਜ ਕੀਤਾ ਮੇਰੇ ਸਤਿਗੁਰੂ ਨੇ। ਇਹ ਜੋਗਣੀਆਂ ਸਾਰੀਆਂ ਤੇ ਮੈਂ ਇਹਨਾਂ ਦੀ ਮੁਖੀ ਹਾਂ, ਮੈਂ ਕਲਾ ਜੋਗਣੀ ਹਾਂ। ਤੇ ਮੀਰੀ ਪੀਰੀ ਦੇ ਮਾਲਕ ਨੇ ਕਿਹਾ ਵੀ ਤੁਹਾਡੀ ਕੀ ਸੇਵਾ ਕਰੀਏ, ਜਲ ਪਾਣੀ ਤਿਆਰ ਕਰੀਏ? ਕਲਾ ਜੋਗਣੀ ਨੇ ਕਿਹਾ, ਮੀਰੀ ਪੀਰੀ ਦੇ ਮਾਲਕ, ਜੇ ਅਸੀਂ ਤੇਰੇ ਬੰਦ ਕਮਰੇ ਦੇ ਵਿੱਚ ਦਾਖਲ ਹੋ ਸਕਦੇ ਹਾਂ ਨਾ, ਤੇ ਅਸੀਂ ਆਪ ਦੀ ਬਹੁਤ ਕੁਛ ਛਕ ਸਕਦੇ ਹਾਂ, ਪਰ ਸਾਨੂੰ ਲੋੜ ਨਹੀਂ, ਇਹ ਖੁਰਾਕ ਨਹੀਂ ਸਾਡੀ। ਜਲ ਪਾਣੀ ਜਿਹੜਾ ਤੁਸੀਂ ਗੱਲ ਕਰਦੇ ਹੋ ਨਾ, ਆਪਾਂ ਤਾਂ ਜਲ ਪਾਣੀ ਤੇ ਬੜਾ ਜ਼ੋਰ ਦਿੰਦੇ ਹਾਂ। ਗੁਰੂ ਘਰ ਵਾਲੇ ਪਹਿਲਾਂ ਲੰਗਰ ਟੈਸਟ ਕਰੀਦਾ, ਇੱਥੇ ਕੀ ਬਣਿਆ, ਉੱਥੇ ਕੀ ਬਣਿਆ, ਜਾਂ ਦੁਕਾਨਾਂ ਤੇ ਜਾ ਕੇ ਅਸੀਂ ਖਰੀਦੋ ਫਰੋਖਤ ਕਰੀਦੀ ਹੈ। ਪਰ ਸਤਿਗੁਰੂ ਦੀ ਇਹ ਗੱਲ ਕਹਿੰਦੇ ਹੋਏ ਬੰਦਿਆ, ਜਿਸ ਵਖਰ ਕੋ ਲੈਣ ਤੂੰ ਆਇਓ ਸੋ ਪਾਇਓ ਸਤਿਗੁਰ ਪਾਸਾ ਹੈ। ਜਿਹੜੀ ਵਸਤੂ ਨੂੰ ਲੈਣ ਵਾਸਤੇ ਆ ਬ੍ਰਹਮੰਡ ਦੇ ਵਿੱਚ ਜਨਮ ਲੈ ਕੇ ਆਇਆ ਹੈ, ਉਹ ਸਤਿਗੁਰੂ ਦੇ ਪਾਸੋਂ ਮਿਲਣੀ, ਇੱਥੇ ਆ ਕੇ ਵੇਖਿਆ ਕਰ ਸੰਗਤ ਵਿੱਚ ਆ ਕੇ। ਤੇ ਮੀਰੀ ਪੀਰੀ ਦੇ ਮਾਲਕ ਕਹਿੰਦੇ ਵੀ ਤੁਹਾਡਾ ਖਾਣਾ ਕੀ ਹੈ, ਪਰ ਉਹ ਆਪਾਂ ਤਿਆਰ ਕਰ ਲਈਏ। ਕਲਾ ਜੋਗਣੀ ਕਹਿੰਦੀ ਸਾਡਾ ਇਹ ਅੰਨ ਜਾਣੀ ਤੇ ਜਲ ਪਾਣੀ ਇਹ ਖੁਰਾਕ ਨਹੀਂ, ਸਾਡੀ ਇੱਕੋ ਖੁਰਾਕ ਹੈ ਗੋਸ਼ਤ ਖਾਣਾ।
ਤੇ ਮੀਰੀ ਪੀਰੀ ਦੇ ਮਾਲਕ ਕਹਿੰਦੇ ਵੀ ਜੇ ਗੋਸ਼ਤ ਖਾਣਾ ਤੇ ਦਿਨ ਚੜ੍ਹੇਗਾ, ਪਰ ਸਿੱਖਾਂ ਨੂੰ ਕਹਿ ਕੇ ਸ਼ਿਕਾਰ ਖੇਡ ਲੈਂਦੇ ਆ ਤੇ ਤਿਆਰ ਕਰਾਂਗੇ, ਤੁਹਾਡੀ ਸੇਵਾ ਕਰਾਂਗੇ, ਤੁਸੀਂ ਦਰ ਤੇ ਆਏ ਹੋ, ਦਰ ਤੇ ਆਈਆਂ। ਉਹ ਕਲਾ ਜੋਗਣੀ ਨੇ ਇੱਕੋ ਗੱਲ ਕਹੀ, ਉਹ ਕਹਿੰਦੀ ਮੀਰੀ ਪੀਰੀ ਦੇ ਮਾਲਕ, ਅਸੀਂ ਤੇਰੇ ਘਰ ਬੰਦ ਕਮਰੇ ਵਿੱਚ ਦਾਖਲ ਹੋ ਗਈਆਂ, ਅਸੀਂ ਸ਼ਿਕਾਰ ਵੀ ਖੇਡ ਸਕਦੇ ਹਾਂ, ਅਸੀਂ ਅੰਨ ਜਲ ਜਲ ਪਾਣੀ ਵੀ ਛਕ ਸਕਦੀਆਂ ਸੀ, ਪਰ ਇੱਥੇ ਇੱਕ ਆਸ ਰੱਖ ਕੇ ਆਈਆਂ, ਇੱਕ ਆਸ। ਉਹ ਕਿਹੜੀ? ਇਥੋਂ ਜੇ ਸਾਨੂੰ ਖੁਰਾਕ ਮਿਲ ਜਾਵੇ, ਕੋਈ ਐਸਾ ਪੁਰਸ਼ ਹੋਵੇ ਜਿਹਦੇ ਇੱਕ ਇੱਕ ਸਵਾਸ ਦੇ ਸਵਾਸ ਦੇ ਨਾਲ ਸਿਮਰਨ ਕਰਦਾ ਹੋਵੇ ਤੇ ਰੋਮ ਰੋਮ ਵਿੱਚ ਵਾਹਿਗੁਰੂ ਦਾ ਨਾਮ ਜਪ ਰਮਿਆ ਹੋਵੇ,
ਦੇਸ਼ ਤੋਂ ਵਿਦੇਸ਼ ਵਿੱਚ
ਉਹ ਧਰਮ ਦੀ ਖਾਤਰ ਨਿਸ਼ਕਾਮ ਹੋ ਕੇ ਕੁਰਬਾਨ ਹੋ ਜਾਵੇ।
ਸੈਨਾ ਤੇ ਆਸਾਂ ਮੁਰਾਦਾਂ ਪੂਰੀਆਂ ਆਪ
ਇੱਕ ਇੱਕ ਰੋਮ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੋਵੇ। ਅੱਜ ਅਸੀਂ ਖਿਆਲ ਕਰਿਓ, ਕੋਈ ਚਾਰ ਕੁ ਗੀਤ ਖਾ ਕੇ ਮਰ ਗਾ ਕੇ ਮਰ ਗਿਆ, ਉਹਨੂੰ ਸ਼ਹੀਦ ਦਾ ਖਿਤਾਬ ਦੇ ਦਿੱਤਾ, ਸ਼ਹੀਦੀ ਖਿਤਾਬ।
ਵਾਰੀ ਜਾਵੇ ਸਹੀ ਕਰ ਮੇਲ।
ਸੱਤਰ ਅੱਸੀ ਹਜ਼ਾਰ ਰੁਪਇਆ ਤਨਖਾਹ ਲੈਣ ਵਾਲਾ ਕਿਤੇ ਸਰੀਰ ਛੱਡ ਕੇ ਸ਼ਹੀਦੀ ਖਿਤਾਬ। ਪਰ ਗੁਰਮਤਿ ਦੇ ਅਨੁਸਾਰ ਜਿਹੜਾ ਸ਼ਹੀਦੀ ਖਿਤਾਬ ਮਿਲਦਾ ਹੈ, ਉਹ ਇੱਕ ਇੱਕ ਰੋਮ ਦੇ ਇੱਕ ਇੱਕ ਸਵਾਸ ਨਾਲ ਨਾਮ ਜਪਣ ਵਾਲਾ, ਇੱਕ ਇੱਕ ਰੋਮ ਵਿੱਚ ਪਰਮੇਸ਼ਰ ਦਾ ਵਾਸਾ ਹੋਵੇ, ਨਿਸ਼ਕਾਮ ਹੋ ਕੇ ਬਿਨਾਂ ਮਾਇਆ ਤੋਂ, ਬਿਨਾਂ ਲਾਲਚ ਤੋਂ ਧਰਮ ਦੀ ਖਾਤਰ ਉਹ ਕਲਾ ਜੋਗਣੀ ਕਹਿੰਦੀ ਕੁਰਬਾਨ ਹੋ ਜਾਵੇ। ਉਹ ਕੁਰਬਾਨ ਹੋਏ ਸਿੱਖ ਦਾ ਖੂਨ ਦਾ ਇੱਕ ਕਤਰਾ ਕਿਤੇ ਸਾਨੂੰ ਮਿਲ ਜਾਵੇ, ਇੱਕ ਕਰੋੜ ਸਾਲ ਸਾਨੂੰ ਭੁੱਖ ਨਹੀਂ ਜੇ ਲੱਗਦੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇੱਕ ਕਰੋੜ ਸਾਲ। ਸ਼ਹੀਦਾਂ ਦੇ ਖੂਨ ਦੀ ਪਵਿੱਤਰਤਾ ਇੰਨੀ ਹੈ ਗੁਰਮੁਖ ਪਿਆਰਿਓ, ਅੱਜ ਇਹਨਾਂ ਦੀ ਗੱਲ ਭਾਈ ਸੁਖਵਿੰਦਰ ਸਿੰਘ ਜੀ ਕਰਕੇ ਗਏ ਨੇ, ਉਹ ਆਮ ਆਦਮੀ ਨਹੀਂ ਸੀ। ਉਹਨਾਂ ਦੀ ਪਵਿੱਤਰਤਾ ਇੱਕ ਇੱਕ ਜਿਹਦੇ ਆ ਸਾਡੇ ਖੂਨ ਦੇ ਵਿੱਚ ਤਾਂ ਅਨੇਕਾਂ ਬਿਮਾਰੀਆਂ ਵਸੀਆਂ ਹੋਈਆਂ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਜਿਨ ਕੇ ਅੰਤਰ ਵਸਿਆ ਹਰ ਹਰ ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਜਾਂਦਾ, ਉਹਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਇਹ ਖਿਆਲ ਕਰੋ। ਅਸੀਂ ਇਸ ਸਥਾਨ ਤੇ ਆਉਣੇ ਮੈਨੂੰ ਤਕਰੀਬਨ ਪੰਜ ਛੇ ਸਾਲ ਹੋ ਗਏ ਨੇ। ਸਤਿਗੁਰ ਦੀ ਅਪਾਰ ਬਖਸ਼ਿਸ਼ ਰਹਿਮਤ ਹੈ।
ਕਿਤੇ ਦੀਵਾਨ ਹੋਵੇ ਦਾਸ ਦਾ, ਘੰਟਾ ਦੋ ਘੰਟੇ ਸਵੇਰੇ ਜਥੇ ਹਾਜ਼ਰੀ ਭਰਨੀ ਹਰ ਐਤਵਾਰ ਬੈਠ ਕੇ ਸਰਵਣ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਤੇ ਆਪਾਂ ਘਰਾਂ ਤੋਂ ਤੁਰਦੇ ਹਾਂ, ਘਰ ਦਾ ਘਰ ਵੀ ਛੱਡ ਦਈਦਾ, ਕਾਰੋਬਾਰ ਵੀ ਛੱਡ ਦਈਦਾ ਹੈ। ਉਹ ਕਿਤੇ ਬੈਠ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਰਵਣ ਕਰਿਆ ਕਰ ਗੁਰ ਇਤਿਹਾਸ। ਹੁਣ ਪਿੱਛੇ ਸਿੰਘਾਂ ਨੇ ਲੱਗਣਾ ਜਾਂ ਢਾਡੀਆਂ ਨੇ ਲੱਗਣਾ, ਜਿਵੇਂ ਜਿਵੇਂ ਇਹ ਆਪਾਂ ਨੂੰ ਸੁਣਾਉਣਗੇ, ਮਨ ਬਿਰਤੀ ਇਕਾਗਰ ਕਰਕੇ ਕਹਿੰਦੇ ਉਵੇਂ ਤੁਰਿਆ ਜਾਈ, ਅੰਦਰ ਅਗਲੇ ਪਾਸੇ ਨਕਸ਼ਾ ਬਣ ਜਾਂਦਾ ਹੈ, ਸਾਖੀ ਤੌਰ ਤੇ ਦਰਸ਼ਨ ਹੋ ਜਾਂਦੇ ਨੇ ਜਿਹੜਾ ਇਤਿਹਾਸ ਚੱਲੇਗਾ। ਸਾਡੀਆਂ ਬਿਰਤੀਆਂ ਕੀ ਹੈ? ਅਸੀਂ ਤੇ ਇੱਕ ਲਾਂਭਾ ਲਾਉਣ ਲਾਉਣੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਤੇਰੇ ਦਰ ਤੇ ਗਿਆ ਸੀ, ਪਰ ਇਹ ਜਿਹੜਾ ਨਾਮ ਦਾ ਰੰਗ, ਸੰਗਤ ਦਾ ਰੰਗ ਹੈ ਨਾ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਨੇ ਸਗਲ ਵਸਤਾ ਕੇ ਜਾ ਕਾ ਸਤਿਗੁਰ ਪੂਰਾ। ਜਿਨ੍ਹਾਂ ਦਾ ਪੂਰਾ ਸਤਿਗੁਰੂ, ਅਸੀਂ ਅਧੂਰਿਆਂ ਦੇ ਪੁਜਾਰੀ ਬਣੇ ਬੈਠੇ ਆ, ਅਧੂਰਿਆਂ ਦੇ। ਆਹ ਸਤਿਗੁਰੂ ਕਹਿੰਦਾ ਤੂੰ ਮੇਰੇ ਕੋਲੋਂ ਨਾਮ ਲੈ ਜਾ ਤੇ ਸਾਰਿਆਂ ਨੂੰ ਜਪਾਇਆ ਕਰ, ਦੱਸਿਆ ਕਰ। ਜਿਹੜੇ ਅਧੂਰੇ ਨੇ ਉਹ ਕਹਿੰਦੇ ਨੇ ਕੰਡਾ ਬਾਟੀ ਗੁਰ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਗਾਂਹ ਨਾ ਦੱਸੀ ਨਰਕਾਂ ਨੂੰ ਜਾਏਗਾ। ਜੇ ਇਹ ਦੱਸਣਾ ਨਰਕਾਂ ਨੂੰ ਜਾਏ, ਤੂੰ ਪੰਜਾਹ ਨੂੰ ਦੱਸਦਾ, ਤੂੰ ਕਿਹੜਾ ਸੁਰਗ ਚਲਾ ਜਾਏਗਾ। ਆਹ ਸਤਿਗੁਰੂ ਜੀ ਕਹਿੰਦੇ ਆਪ ਜਪੇ ਅਵਰਾ ਨਾਮ ਜਪਾਵੇ। ਜਿੱਥੇ ਤੁਸੀਂ ਬੈਠੇ ਤੇ ਅਸੀਂ ਬੈਠੇ ਨਾ, ਇਹਨੇ ਸਾਨੂੰ ਹੁਕਮ ਕੀਤਾ ਵੀ ਆਪ ਜਪ ਤੇ ਹੋਰਾਂ ਨੂੰ ਜਪਾਇਆ ਕਰ, ਤੇਰੇ ਖੂਨ ਦੀ ਪਵਿੱਤਰਤਾ ਬਣ ਜਾਵੇ। ਤੈਨੂੰ ਸਤਿਗੁਰੂ ਨੇ ਨੀਚਾਂ ਤੋਂ ਉੱਚ ਕੀਤਾ ਕੀਤਾ ਹੈ। ਜੇ ਸਤਿਗੁਰੂ ਕੁਰਬਾਨੀਆਂ ਨਾ ਕਰਦੇ ਸਾਨੂੰ ਕਿਹਨੇ ਪੁੱਛਣਾ ਸੀ ਪਿਆਰਿਓ? ਮੂੰਹ ਤੇ ਦਾੜ੍ਹੀ ਨਹੀਂ ਹੋਣੀ ਸੀ, ਸਿਰ ਤੇ ਕੇਸ ਨਹੀਂ ਹੋਣੇ, ਦਸਤਾਰ ਨਹੀਂ ਹੋਣੀ, ਸਾਡੀਆਂ ਬੀਬੀਆਂ ਦੇ ਚੁੰਨੀਆਂ ਨਹੀਂ ਹੋਣੀਆਂ ਸੀ। ਖਿਆਲ ਕਰੋ, ਮੈਂ ਤੇ ਇੱਕ ਛੋਟਾ ਜਿਹਾ ਬਚਨ ਕਰਦੇ ਹਾਂ, ਬੀਬੀਆਂ ਦੇ ਸੁਣਨ ਵਾਲੀ ਗੱਲ ਹੈ, ਇਹ ਕਿਤੇ ਗ੍ਰਹਿਣ ਕਰ ਲੈਣ। ਸਾਡੇ ਇੱਕ ਬਜ਼ੁਰਗ ਗੱਲ ਕਰਿਆ ਕਰਦੇ ਸੀ, ਉਹ ਕਹਿੰਦੇ ਜਦੋਂ ਕਿਸੇ ਧੀ ਦਾ ਪਤੀ ਮਰ ਜਾਂਦਾ ਨਾ, ਪਤੀ, ਤੇ ਬਜ਼ੁਰਗਾਂ ਨੇ ਕਹਿਣਾ ਫਲਾਣੇ ਦੀ ਧੀ ਦਾ ਪਤੀ ਮਰ ਗਿਆ, ਸਿਰ ਤੋਂ ਨੰਗੀ ਹੋ ਗਈ, ਸਿਰ ਤੋਂ ਨੰਗੀ। ਆ ਸਾਡੀਆਂ ਧੀਆਂ ਦੇ ਪਤੀ ਵੀ ਜਿਉਂਦੇ ਨੇ ਤੇ ਸਿਰ ਤੋਂ ਫਿਰ ਨੰਗੀਆਂ ਰਹਿੰਦੀਆਂ ਨੇ। ਗੱਜ ਕੇ ਆਖੋ ਸਤਿਨਾਮ। ਸਾਨੂੰ ਬਜ਼ੁਰਗਾਂ ਨੇ ਕਹਿਣਾ ਜਿਸ ਦੇ ਸਿਰ ਤੇ ਦਸਤਾਰ ਹੈ ਤੇ ਸਿਰ ਤੇ ਚੁੰਨੀ ਹੈ, ਸੁਹਾਗ ਦੀ ਨਿਸ਼ਾਨੀ ਹੈ, ਸਿਰ ਢੱਕ ਕੇ ਰੱਖਣਾ। ਇਹ ਗੱਲਾਂ ਗ੍ਰਹਿਣ ਕਰਿਆ ਜੇ ਸ਼ਹੀਦਾਂ ਦੇ ਸਥਾਨ ਤੇ ਆਉਂਦੇ ਹੋ, ਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਥਾਨ ਤੇ ਆਉਂਦੇ ਹੋ, ਸਿਰ ਤੇ ਦਸਤਾਰ ਦਿੱਤੀ, ਚੁੰਨੀ ਦਿੱਤੀ, ਸੱਤ ਕੁਰਬਾਨੀਆਂ ਨੇ, ਐਵੇਂ ਨਹੀਂ ਮਿਲ ਗਈ ਇਹ। ਇਹਦਾ ਸਤਿਕਾਰ ਕਰੋ, ਅੰਮ੍ਰਿਤ ਛਕੋ, ਅੰਮ੍ਰਿਤ ਵੇਲੇ ਸੰਭਾਲ ਕਰੋ, ਅੰਮ੍ਰਿਤ ਰੂਪੀ ਬਾਣੀ ਪੜ੍ਹੋ, ਤੁਹਾਡੇ ਘਰ ਚੋਂ ਕਲੇਸ਼ ਮੁੱਕ ਜਾਣਗੇ।
ਸਾਡੇ ਦੁਬਿਧਾ ਹੀ ਉਹ ਹੈ, ਘਰ ਦੇ ਵਿੱਚ ਕਲੇਸ਼ ਪੈਂਦਾ ਹੈ, ਕਲਾ ਪੈਂਦੀ ਹੈ, ਤੜਕੇ ਉੱਠਦੇ ਆ, ਘਰਾਂ 'ਚ ਕਲੇਸ਼ ਪੈ ਜਾਂਦਾ ਹੈ। ਕਿਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਉਹ ਸਤਿਗੁਰੂ ਦੀ ਬਾਣੀ ਜਪਜੀ ਸਾਹਿਬ ਪੜ੍ਹਦਾ ਹੋਵੇ, ਫਿਰ ਜਾਪ ਸਾਹਿਬ ਪੜ੍ਹੇ, ਫਿਰ ਸਵਈਏ ਪੜ੍ਹੇ, ਚੌਪਈ ਸਾਹਿਬ ਪੜ੍ਹੇ, ਫਿਰ ਆਨੰਦ ਆ ਜਾਂਦਾ ਹੈ, ਆਨੰਦ। ਤੇ ਜਿਹਨੂੰ ਆਨੰਦ ਆ ਗਿਆ ਉੱਥੇ ਕਲੇਸ਼ ਕਿਵੇਂ ਪੈ ਜੂ? ਅਸੀਂ ਬਾਣੀ ਪੜ੍ਹੀ ਨਹੀਂ, ਕਿਉਂ ਨਹੀਂ ਪੜ੍ਹੀ? ਅਸੀਂ ਅੰਮ੍ਰਿਤ ਸ਼ਬਦ ਹੀ ਵਿਸਾਰਤਾ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਅੰਮ੍ਰਿਤ ਛਕਿਆ ਨਹੀਂ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਅੰਮ੍ਰਿਤ ਰੂਪੀ ਬਾਣੀ ਪੜ੍ਹੀ ਨਹੀਂ, ਤੇ ਘਰਾਂ 'ਚ ਕਲੇਸ਼ ਪੈ ਗਿਆ। ਗੁਰੂ ਪਿਆਰਿਓ, ਜੇ ਕਲੇਸ਼ਾਂ ਨੂੰ ਦੂਰ ਕਰਨਾ ਹੈ ਤੇ ਸਤਿਗੁਰੂ ਕਹਿੰਦੇ ਦੂਜੀ ਬੁੱਧੀ ਨੂੰ ਤਿਆਗ ਦੇ, ਮੜੀਆਂ ਮਸਾਲਾਂ ਤੇ ਜਾਣਾ ਛੱਡ ਦੇ, ਤੇ ਅੰਮ੍ਰਿਤ ਵੇਲੇ ਉੱਠਿਆ ਕਰ, ਬਾਣੀ ਪੜ੍ਹਿਆ ਕਰ, ਅੰਮ੍ਰਿਤ ਛਕ, ਗੁਰੂ ਵਾਲਾ ਬਣ, ਨਿਗੁਰੇ ਪੁਣੇ ਦੀ ਜੂਠ ਨੂੰ ਲਾਹ ਕੇ ਪਰੇ ਸੁੱਟ ਦੇ, ਸਤਿਗੁਰੂ ਤੈਨੂੰ ਬੁੱਕਲ ਚ ਲੈ ਲਏਗਾ। ਆਪ ਨੇ ਸਰਵਣ ਕੀਤਾ ਸੀ, ਇੱਕ ਮਿੰਟ ਦਾ ਕੰਮ ਹੈ। ਮਾਛੀ ਵਾਲੇ ਦੇ ਜੰਗਲਾਂ ਜਿਵੇਂ ਨਿਕਲ ਗਈ ਕਿਰਪਾ ਛਾਲੇ, ਢਿੱਡ ਦਾ ਸਿਰਹਾਣਾ ਲਾਇਆ, ਪੈਰਾਂ ਛਾਲੇ ਨੇ, ਜਾਮਾ ਦੀ ਗੋਦੀ ਨੇ, ਤੇ ਛਾਤੀ ਦੇ ਨਾਲ ਸ੍ਰੀ ਸਾਹਿਬ ਲਾਇਆ ਤਿੰਨ ਫੁੱਟ। ਇਤਿਹਾਸਕਾਰ ਲਿਖਦੇ ਨੇ। ਤੇ ਇੱਕ ਸਿੱਖ ਨੇ ਦਰਸ਼ਨ ਕੀਤੇ, ਕਹਿੰਦਾ ਮਹਾਰਾਜਾ ਸ੍ਰੀ ਸਾਹਿਬ ਨੇ ਸਾਰਾ ਬਹੁਤ ਕੁਝ ਉਜਾੜ ਦਿੱਤਾ, ਬੜਾ ਕੁਝ। ਜੰਗ ਦੇ ਮੈਦਾਨ ਵਿੱਚ ਸ੍ਰੀ ਸਾਹਿਬ ਨਾਲ ਜੰਗ ਹੋਈ, ਇਹਨੂੰ ਫੇਰ ਛਾਤੀ ਨਾਲ ਲਾਈ ਬੈਠੇ ਨੇ। ਉਹ ਕਹਿੰਦੇ ਇੱਕ ਸੰਦੇਸ਼ ਆ ਮੇਰੇ ਸਿੱਖ ਨੂੰ, ਜੇ ਸਮਝ ਜਾਵੇ, ਮੇਰੇ ਸਿੱਖ ਦਾ ਅੰਮ੍ਰਿਤ ਛਕਿਆ ਹੋਵੇ, ਉਹ ਸਰੀਰ ਛੱਡ ਜਾਵੇ, ਉਹਦਾ ਸੰਸਕਾਰ ਹੋ ਜਾਵੇ, ਸੰਸਕਾਰ ਹੋਣ ਤੋਂ ਬਾਅਦ ਉਹਦਾ ਅੰਗੀਠਾ ਫਰੋਲਿਆ ਜਾਵੇ ਨਾ, ਤੇ ਅੰਗੀਠੇ ਦੇ ਵਿੱਚੋਂ ਸ੍ਰੀ ਸਾਹਿਬ ਮਿਲ ਜੇ ਤੇ ਮੈਂ ਉਹਨੂੰ ਸੱਚਖੰਡ ਲੈ ਜਾਵਾਂ। ਸ੍ਰੀ ਸਾਹਿਬ ਦੀ ਮਹਾਨਤਾ, ਇਹਨੂੰ ਸੰਭਾਲੋ ਗੁਰੂ ਪਿਆਰਿਓ। ਲੋੜ ਹੈ ਆਪਣੇ ਬੱਚਿਆਂ ਨੂੰ ਯੋਧਿਆਂ ਦੀਆਂ ਕਥਾਵਾਂ ਸੁਣਾਇਆ ਕਰੋ, ਤਾਂ ਕਿ ਸਾਡੇ ਬੱਚੇ ਜਿਹੜੇ ਆ ਕੇਸ ਰੱਖਣ, ਬਾਣੀ ਪੜ੍ਹਨ। ਜਦੋਂ ਕਥਾਵਾਂ ਸੁਣਾਓਗੇ ਨਾ ਬੱਚਾ ਤੁਹਾਡਾ ਕੇਸ ਬਣਾਵੇ ਤੇ ਨਾ ਉਹ ਨਸ਼ਾ ਕਰੇ, ਤੁਸੀਂ ਸੁਖੀ ਵਸੋਗੇ। ਤੇ ਸਤਿਗੁਰੂ ਰਹਿਮਤ ਕਰੇ। ਸਮਾਂ ਸਮਾਪਤ ਹੋਈਆਂ ਭੁੱਲਾਂ ਦੀ ਮਾਫੀ। ਇਹ ਸਾਰੀ ਕਿਰਪਾ ਜਿਹੜੀ ਹੈ ਨਾ ਦਸ ਮਿੰਟ ਆਪਾਂ ਲਾਈ ਨਹੀਂ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਤੇ ਬਾਬਾ ਬਲਦੇਵ ਸਿੰਘ ਜੋਗੇਲਾ ਦੀ ਦਿਵ ਦ੍ਰਿਸ਼ਟੀ ਹੈ।
ਰੱਬ ਵਰਗੀਆਂ ਸੰਗਤਾਂ ਦੀ ਦਰਸ਼ਨ ਦੀਦਾਰੇ ਕਰਨ ਦਾ ਸਮਾਂ ਮਿਲਿਆ। ਪੰਜ ਸਾਲ ਤੋਂ ਮੈਨੂੰ ਅੱਜ ਸਤਿਗੁਰੂ ਨੇ ਆਪਦੀ ਗੋਦ ਵਿੱਚ ਇੱਥੇ ਆ ਕੇ ਪਾਇਆ। ਵੈਸੇ ਤਾਂ ਗੋਦ 'ਚ ਹੀ ਬੈਠੀ ਰਹਿੰਦਾ ਰੋਜ਼, ਪਰ ਪਵਿੱਤਰ ਸਥਾਨ ਤੇ ਅੱਜ ਸਮਾਂ ਮਿਲਿਆ। ਪ੍ਰਬੰਧਕਾਂ ਦਾ ਕੋਟ ਕੋਟ ਧੰਨਵਾਦ ਜਿਨ੍ਹਾਂ ਨੇ ਸਮਾਂ ਬਖਸ਼ਿਆ। ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਬਿਠਾ ਕੇ ਤੇ ਕੁਝ ਬੋਲਣ ਦਾ ਸਮਾਂ ਮਿਲਿਆ, ਕਿਉਂਕਿ ਮੈਂ ਬੋਲ ਨਹੀਂ ਸਕਦਾ, ਮੇਰੇ ਕੋਲ ਵੀ ਇੰਨੀ ਪਾਵਰ ਨਹੀਂ, ਕਿਉਂਕਿ ਮੈਂ ਆਪ ਬੁਲਾਰਾ ਨਹੀਂ, ਕੋਈ ਕਥਾਵਾਚਕ ਨਹੀਂ। ਮੈਂ ਕੌਣ ਹੈ? ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ, ਉਹ ਕੁੱਤਾ ਦਰ ਤੇਰੇ ਦੀ ਲੱਜ ਪਾਲਾਂ, ਮੇਰੇ ਗਲੇ ਪਰੇ ਤੇਰੇ ਪੱਟੇ ਤੇ ਗਾਨੀਆਂ ਨੇ, ਕੁੱਤਾ ਹੋ ਕੇ ਸ਼ੇਰਾਂ ਦੇ ਵਿੱਚ ਫਿਰਦਾ ਵੀ ਤੇਰੀਆਂ ਹੀ ਮਿਹਰਬਾਨੀਆਂ ਨੇ। ਸਤਿਗੁਰੂ ਤੇਰੀ ਕਿਰਪਾ ਹੈ, ਉਹਨਾਂ ਭੁੱਲਾਂ ਦੀ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।